अब हवाएं ही करेंगी रोशनी का फैसला, जिस दिए में जान होगी वही जगमगाएगा। ਸਤਿ ਸ੍ਰੀ ਅਕਾਲ, ਸਵਾਗਤ ਹੈ, ਗੌਰਵ ਸ਼ੁਕਲਾ ਮੈਂ ਹਾਂ ਤੁਹਾਡੇ ਨਾਲ। ਇਹ ਦੀਆ ਕਿਹੜਾ ਹੋਏਗਾ, ਕਿਹੜੀ ਪਾਰਟੀ ਦਾ ਹੋਏਗਾ, ਇਹ ਅੱਜ ਤੈਅ ਕਰਨਗੇ ਲੁਧਿਆਣਾ ਦੇ ਲੋਕ। ਇਨਫੈਕਟ ਤੈਅ ਕਰ ਚੁੱਕੇ ਨੇ ਕਿ ਕਿਸ ਦੇ ਦੀਏ ਦੇ ਵਿੱਚ ਜਾਨ ਹੈ, ਉਹ ਅੱਜ ਸਭ ਦੇ ਸਾਹਮਣੇ ਹੋਏਗਾ। ਅੱਜ ਅਸੀਂ ਜ਼ਿਕਰ ਕਰਾਂਗੇ ਔਰ ਖਾਸ ਕਵਰੇਜ ਤੁਹਾਡੇ ਲਈ ਲੈ ਕੇ ਆਏ ਹਾਂ, ਜਿਸ ਦੇ ਵਿੱਚ ਲੁਧਿਆਣਾ ਪੱਛਮੀ ਦੇ ਨਤੀਜੇ ਤੁਹਾਡੇ ਸਾਹਮਣੇ ਰੱਖਾਂਗੇ। ਹਰ ਵਾਰ ਦੀ ਤਰ੍ਹਾਂ ਕੋਸ਼ਿਸ਼ ਰਹੇਗੀ ਸਹੀ ਤੇ ਸਟੀਕ ਤੇ ਸਭ ਤੋਂ ਤੇਜ਼ ਨਤੀਜੇ ਤੁਹਾਡੇ ਤੱਕ ਲੈ ਕੇ ਆ ਸਕੀਏ। ਮੁੱਖ ਤੌਰ ਦੇ ਉੱਤੇ 14 ਉਮੀਦਵਾਰਾਂ ਦੇ ਵਿੱਚੋਂ 4 ਦੇ ਵਿੱਚ ਮੁਕਾਬਲਾ ਹੈ ਲੁਧਿਆਣਾ ਪੱਛਮੀ ਦਾ, ਤੇ ਇਹਨਾਂ 4 ਦੇ ਵਿੱਚੋਂ ਅੱਗੇ ਕੌਣ ਹੈ, ਪਿੱਛੇ ਕੌਣ ਹੈ, ਕਿਸ ਦੀ ਜਿੱਤ, ਕਿਸ ਦੀ ਹਾਰ, ਇਹ ਅੱਜ ਸਾਫ਼ ਹੋ ਜਾਏਗਾ। 7 ਵਜੇ ਨੇ ਔਰ 1 ਘੰਟੇ ਬਾਅਦ ਸ਼ੁਰੂ ਹੋਵੇਗੀ ਕਾਊਂਟਿੰਗ ਤੇ ਉਸ ਤੋਂ ਬਾਅਦ ਕਰੀਬ ਕਰੀਬ 2 ਘੰਟਿਆਂ ਦੇ ਵਿੱਚ ਉਮੀਦ ਹੈ ਕਿ ਪਿਕਚਰ ਸਾਫ਼ ਹੋ ਜਾਏਗੀ। ਤਾਂ ਜੇ ਤੁਸੀਂ ਟੀਵੀ ਔਨ ਕੀਤਾ ਹੈ, News18 Punjab ਦੇ ਉੱਤੇ ਇਸ ਸਮੇਂ ਤੁਸੀਂ ਆਏ ਹੋ, ਤਾਂ ਕਰੀਬ ਕਰੀਬ 10 ਵਜੇ ਤੱਕ ਦਾ ਤੁਹਾਨੂੰ ਇੰਤਜ਼ਾਰ ਕਰਨਾ ਹੋਏਗਾ ਔਰ ਬਿਲਕੁਲ ਪਿਕਚਰ ਕਲੀਅਰ ਹੋ ਜਾਏਗੀ। ਮੈਂ ਤੁਹਾਨੂੰ ਪੂਰਾ ਹਾਲ ਦੱਸਾਂਗਾ ਕਿ ਇਸ ਸਮੇਂ ਲੁਧਿਆਣਾ ਦੇ ਵਿੱਚ ਮਾਹੌਲ ਕੀ ਹੈ, ਦੂਜਾ ਕਿੰਨੇ ਰਾਊਂਡ ਦੇ ਵਿੱਚ ਕਾਊਂਟਿੰਗ ਅੱਜ ਹੋਵੇਗੀ ਔਰ ਤੀਜਾ ਕਿ ਕਿਸ ਤਰੀਕੇ ਦੇ ਨਾਲ ਪੂਰਾ ਇਲੈਕਸ਼ਨ ਰਿਹਾ ਹੈ। ਪਹਿਲਾ 1 ਘੰਟਾ ਮੈਂ ਤੁਹਾਡੇ ਤੱਕ ਜਾਣਕਾਰੀ ਪਹੁੰਚਾਵਾਂਗਾ ਕਿ ਕਿਸ ਤਰੀਕੇ ਦੇ ਨਾਲ ਵੋਟਰਾਂ ਦਾ ਮੂਡ ਸਾਨੂੰ ਦੇਖਣ ਨੂੰ ਮਿਲਿਆ, ਸਾਡੀਆਂ ਟੀਮਾਂ ਦਾ ਐਨਾਲਿਸਿਸ ਕੀ ਕੁਝ ਕਹਿੰਦਾ ਏ। ਪਹਿਲੇ 1 ਘੰਟੇ ਦੇ ਵਿੱਚ ਅਸੀਂ ਤੁਹਾਡੇ ਤੱਕ ਇਹ ਵੀ ਪਹੁੰਚਾਵਾਂਗੇ। ਮੈਂ ਕੋਸ਼ਿਸ਼ ਕਰਾਂਗਾ ਕਿ ਜਿਵੇਂ ਪ੍ਰੈਡਿਕਸ਼ਨ ਆਪਾਂ ਕਰਦੇ ਹਾਂ ਤਾਂ ਉਸ ਤਰੀਕੇ ਨਾਲ ਦੇਖ ਸਕੀਏ ਕਿ ਪਹਿਲੀ ਤੇ ਦੂਜੀ ਫਾਈਟ, ਮਤਲਬ ਸਿੱਧਾ ਪਹਿਲੀ ਦੂਜੇ ਨੰਬਰ ਵਾਲਾ ਮੁਕਾਬਲਾ ਕਿਸ ਦੇ ਵਿੱਚ ਰਹਿ ਸਕਦਾ ਹੈ, ਇਹ ਤੀਜੇ ਚੌਥੇ ਵਾਲਾ ਕੌਣ ਹੋ ਸਕਦਾ ਹੈ, ਤੇ ਉਸ ਤੋਂ ਬਾਅਦ ਤਾਂ ਕਰੀਬ 14 ਤੱਕ ਨੰਬਰ ਹੈਗੇ ਨੇ। ਲੁਧਿਆਣਾ ਪੱਛਮੀ ਦਾ ਫੈਸਲਾ ਇਹ ਵੀ ਤੈਅ ਕਰ ਸਕਦਾ ਹੈ ਕਿ ਅੱਗੇ ਦਾ 27 ਦਾ ਰੋਡ ਮੈਪ ਕੀ ਹੋਏਗਾ। ਤਾਂ ਅੱਜ ਅਸੀਂ ਇਸ ਕਰਕੇ ਲਿਖ ਰਹੇ ਹਾਂ, ਪੰਜਾਬ ਦਾ ਦਿਲ ਕਿਹਾ ਜਾਂਦਾ ਲੁਧਿਆਣਾ ਨੂੰ, ਪੰਜਾਬ ਦਾ ਮੈਨਚੈਸਟਰ ਕਿਹਾ ਜਾਂਦਾ ਲੁਧਿਆਣਾ ਨੂੰ, ਪੰਜਾਬ ਦੀ ਆਰਥਿਕ ਰਾਜਧਾਨੀ ਕਿਹਾ ਜਾਂਦਾ ਲੁਧਿਆਣਾ ਨੂੰ, ਤੇ ਉੱਥੇ ਵੈਸਟ ਤਾਂ ਮੈਨਚੈਸਟਰ ਦੇ ਵਿੱਚ ਮੈਂਡੇਟ ਅੱਜ ਕਿਸ ਦੇ ਹੱਕ ਦੇ ਵਿੱਚ ਆਏਗਾ। ਇਹ ਮੈਂਡੇਟ ਦਾ ਮਤਲਬ ਹੈ ਕਿ ਜਿਹੜਾ ਲੋਕਾਂ ਦਾ ਫਤਵਾ ਕਿਸ ਦੇ ਹੱਕ ਦੇ ਵਿੱਚ ਆਏਗਾ। ਅਗਲਾ ਪੁਆਇੰਟ ਕਿ ਲੁਧਿਆਣਾ ਦੇ ਵਿੱਚ 27 ਤੋਂ ਪਹਿਲਾਂ ਇਹ ਪਾਰਟੀਆਂ ਦੇ ਲਈ ਇੱਕ ਆਈ ਓਪਨਰ ਹੋਏਗਾ। ਅੱਜ ਇਸ ਦੇ ਉੱਤੇ ਵੀ ਗੱਲਬਾਤ ਕਰਾਂਗੇ ਔਰ ਜ਼ਿਕਰ ਹੋਏਗਾ ਲੁਧਿਆਣਾ ਦੇ ਮੈਂਡੇਟ ਦਾ। ਸ਼ੁਰੂਆਤ ਕਰਨ ਜਾ ਰਹੇ ਹਾਂ ਦਿਨ ਦੀ ਅਹਿਮ ਤੇ ਵੱਡੀ ਖਬਰ ਦੇ ਨਾਲ। 8 ਵਜੇ ਚੋਣਾਂ ਦੀ VOTING ਸ਼ੁਰੂ ਹੋ ਰਹੀ ਹੈ, ਕਾਊਂਟਿੰਗ ਸ਼ੁਰੂ ਹੋ ਰਹੀ ਹੈ ਤੇ ਕਰੀਬ ਕਰੀਬ ਹੁਣ 55 ਤੋਂ 57 ਮਿੰਟ ਹੀ ਬਾਕੀ ਨੇ। ਲੁਧਿਆਣਾ ਪੱਛਮੀ ਜ਼ਿਮਨੀ ਚੋਣ ਦਾ ਨਤੀਜਾ ਅੱਜ ਹੁਣ ਤੋਂ ਠੀਕ 1 ਘੰਟੇ ਬਾਅਦ EVM ਦਾ ਪਿਟਾਰਾ ਖੁੱਲਣਾ ਸ਼ੁਰੂ ਹੋ ਜਾਏਗਾ। 8 ਵਜੇ ਤੋਂ ਸ਼ੁਰੂ ਹੋਵੇਗੀ ਵੋਟਾਂ ਦੀ ਗਿਣਤੀ ਔਰ ਜੋ ਰਾਊਂਡ ਹੈ, ਜੋ ਮੈਂ ਪਹਿਲਾਂ ਜ਼ਿਕਰ ਕੀਤਾ, 14 ਰਾਊਂਡ ਦੇ ਵਿੱਚ ਕਾਊਂਟਿੰਗ ਅੱਜ ਹੋਣ ਜਾ ਰਹੀ ਹੈ। 14 ਉਮੀਦਵਾਰਾਂ ਦੀ ਕਿਸਮਤ ਦਾ ਫੈਸਲਾ ਹੋਏਗਾ। 19 ਜੂਨ ਨੂੰ ਵੋਟਾਂ ਪਈਆਂ ਸੀ, ਆਪਾਂ ਸਾਰੇ ਜਾਣਦੇ ਹਾਂ। ਇੱਕ ਅਹਿਮ ਖਬਰ ਦੇ ਨਾਲ ਸ਼ੁਰੂਆਤ ਕਰ ਰਹੇ ਹਾਂ। 14 ਰਾਊਂਡ ਦੇ ਵਿੱਚ ਵੋਟਾਂ ਦੀ ਗਿਣਤੀ ਸ਼ੁਰੂ ਹੋਏਗੀ। ਉਮੀਦ ਰੱਖ ਕੇ ਚੱਲੋ ਕਿ 7ਵੇਂ, 8ਵੇਂ, 9ਵੇਂ ਰਾਊਂਡ ਤੱਕ ਹੀ ਸਾਨੂੰ ਪਿਕਚਰ ਲੱਗ ਰਿਹਾ ਕਿ ਤਕਰੀਬਨ ਤਕਰੀਬਨ ਕਲੀਅਰ ਹੋ ਸਕਦੀ ਹੈ। ਜੋ ਮੈਂ ਜ਼ਿਕਰ ਵੀ ਕਰ ਰਿਹਾ, ਪ੍ਰੈਡਿਕਸ਼ਨ ਕਰਨ ਦੀ ਵੀ ਅਸੀਂ ਕੋਸ਼ਿਸ਼ ਕਰਾਂਗੇ। ਅਗਲੇ 1 ਘੰਟੇ ਦੇ ਵਿੱਚ ਮੈਂ ਤੁਹਾਡੇ ਇਹ ਵੀ ਸਾਹਮਣੇ ਰੱਖਣ ਦੀ ਕੋਸ਼ਿਸ਼ ਕਰਾਂਗਾ ਕਿ ਆਖਿਰ ਪਹਿਲੇ ਔਰ ਦੂਜੇ ਨੰਬਰ ਦੀ ਫਾਈਟ ਕਿਸ ਦੇ ਵਿੱਚ ਹੈ, ਤੀਜੇ ਨੰਬਰ ਚੌਥੇ ਨੰਬਰ ਵਾਲਾ ਕੀ ਅੱਗੇ ਆ ਸਕਦਾ ਹੈ। ਆਮ ਤੌਰ ਤੇ ਜਦੋਂ ਆਪਾਂ ਘੋੜਿਆਂ ਦੀ ਰੇਸ ਵੀ ਦੇਖਦੇ ਹਾਂ ਤਾਂ ਉਸ ਨਜ਼ਰ ਆਉਂਦਾ ਹੈ ਕਿ ਕਈ ਵਾਰ ਜਿਹੜਾ ਚੌਥੇ ਨੰਬਰ ਦੇ ਉੱਤੇ ਹੁੰਦਾ ਬਿਲਕੁਲ ਆਖਰੀ ਦੌਰ ਦੇ ਵਿੱਚ ਆ ਕੇ ਸਭ ਨੂੰ ਟੇਕ ਓਵਰ ਕਰ ਲੈਂਦਾ ਹੈ। ਤਾਂ ਕੀ ਉਹ ਹੁੰਦਾ ਹੋਏਗਾ, ਓਵਰਟੇਕ ਕੋਈ ਕਰਦਾ ਨਜ਼ਰ ਆਏਗਾ ਕਿ ਤੀਜੇ ਚੌਥੇ ਨੰਬਰ ਦੇ ਉੱਤੇ ਜਿਹੜੀ ਅੱਜ ਅਸੀਂ ਪ੍ਰੈਡਿਕਸ਼ਨ ਕਰ ਰਹੇ ਹਾਂ ਤਾਂ ਚੋਣਾਂ ਦੇ ਨਤੀਜਿਆਂ ਦੇ ਵਿੱਚ ਕੁਝ ਨਵਾਂ ਨਜ਼ਰ ਆ ਸਕਦਾ ਹੈ। ਦੇਖੋ, ਬਹੁਤ ਸਾਰੀਆਂ ਚੀਜ਼ਾਂ ਲੋਕਾਂ ਨੂੰ ਵੀ ਬਹੁਤ ਕਲੀਅਰ ਹੁੰਦੀਆਂ ਨੇ, ਖਾਸ ਤੌਰ ਤੇ ਜਿਹੜੇ ਵੋਟਰ ਹੁੰਦੇ ਨੇ ਉਹਨਾਂ ਨੂੰ ਵੀ, ਪਰ ਜਦੋਂ ਨਤੀਜੇ ਆਉਂਦੇ ਨੇ ਨਾ, ਕਈ ਵਾਰ ਸਭ ਕੁਝ ਪਲਟ ਕੇ ਰੱਖ ਦਿੰਦੇ ਨੇ। ਤਾਂ ਅੱਜ ਇਹ ਵੀ ਹੋ ਸਕਦਾ ਹੈ ਕਿ ਸਾਨੂੰ ਬਿਲਕੁਲ ਆਖਿਰ ਤੱਕ ਇੰਤਜ਼ਾਰ ਕਰਨਾ ਪਵੇ, ਜਦੋਂ ਤੱਕ ਆਖਰੀ ਵੋਟ ਕਾਊਂਟ ਨਹੀਂ ਹੋ ਜਾਂਦੀ, T20 match ਦੀ ਤਰ੍ਹਾਂ ਕਿ ਆਖਰੀ ਬਾਲ ਤੱਕ ਸਾਨੂੰ ਇੰਤਜ਼ਾਰ ਕਰਨਾ ਪੈਂਦਾ ਹੈ, ਤਾਂ ਸ਼ਾਇਦ ਉਸ ਤਰੀਕੇ ਨਾਲ ਵੀ ਹੋਵੇ। ਖੈਰ, ਤੁਹਾਡੇ ਤੱਕ ਅਪਡੇਟ ਪਹੁੰਚਾਵਾਂਗੇ ਔਰ ਪੂਰਾ ਅਪਡੇਟ ਤੁਹਾਡੇ ਤੱਕ News18 ਦੀ ਟੀਮ ਪਹੁੰਚਾਏਗੀ। 14 ਰਾਊਂਡ ਦੇ ਵਿੱਚ ਵੋਟਾਂ ਦੀ ਗਿਣਤੀ ਸ਼ੁਰੂ ਹੋਵੇਗੀ ਔਰ ਇੱਕ ਇੱਕ ਰਾਊਂਡ ਕਰਕੇ ਤੁਹਾਡੇ ਸਾਹਮਣੇ ਆਂਦਾ ਜਾਏਗਾ। ਪਹਿਲਾ ਰਾਊਂਡ, ਦੂਜਾ ਰਾਊਂਡ, ਤੀਜਾ ਰਾਊਂਡ, ਚੌਥਾ ਰਾਊਂਡ, ਪੰਜਵਾਂ, ਇਸ ਤਰੀਕੇ ਨਾਲ 14 ਰਾਊਂਡ ਤੱਕ। ਔਰ ਕਾਬਲੇ ਗੌਰ ਹੈ ਕਿ ਕੁਝ ਤਸਵੀਰਾਂ ਅਸੀਂ ਤੁਹਾਨੂੰ ਦਿਖਾਵਾਂਗੇ ਲੁਧਿਆਣਾ ਦੇ ਵਿੱਚ ਇਸ ਸਮੇਂ ਕੀ ਕੁਝ ਹਲਚਲ ਹੈ, ਕਾਊਂਟਿੰਗ ਸੈਂਟਰ ਦੇ ਬਾਹਰ ਕਿਸ ਤਰੀਕੇ ਦੀ ਹਲਚਲ ਹੈ। ਔਰ ਨਾਲ ਹੀ ਸਕਰੀਨ ਤੁਹਾਨੂੰ ਨਜ਼ਰ ਆ ਗਈ Ludhiana Manchester of Punjab, Manchester the mandate ਕੀ ਕੁਝ ਹੋਏਗਾ ਅੱਜ ਪਤਾ ਲੱਗ ਜਾਏਗਾ। ਤਾਂ ਫਿਲਹਾਲ ਖੱਬੇ ਪਾਸੇ 0-0 ਤੁਹਾਨੂੰ ਨਜ਼ਰ ਆ ਰਿਹਾ ਹੈ। ਥੋੜੀ ਦੇਰ ਦੇ ਵਿੱਚ ਜਿਵੇਂ ਹੀ ਸਾਡੇ ਕੋਲ ਕਾਊਂਟਿੰਗ ਸ਼ੁਰੂ ਹੋਏਗੀ, ਨਤੀਜੇ ਆਉਣੇ ਸ਼ੁਰੂ ਹੋਣਗੇ, ਤਾਂ ਇੱਥੇ ਜਿਹੜੀਆਂ ਜ਼ੀਰੋ ਹੈ ਇਹ ਅੱਗੇ ਮੀਟਰ ਘੁੰਮਣਾ ਸ਼ੁਰੂ ਹੋ ਜਾਏਗਾ। ਇਸ ਸਮੇਂ ਮੈਂ ਤੁਹਾਨੂੰ ਦੱਸ ਦਵਾਂ ਕਿ ਚਾਰ ਮੁੱਖ ਪਾਰਟੀਆਂ ਜਿਨ੍ਹਾਂ ਦੇ ਵਿੱਚ ਮੁਕਾਬਲਾ ਆਮ ਆਦਮੀ ਪਾਰਟੀ, ਕਾਂਗਰਸ, ਬੀਜੇਪੀ, ਸ਼੍ਰੋਮਣੀ ਅਕਾਲੀ ਦਲ। ਤਾਂ ਆਮ ਆਦਮੀ ਪਾਰਟੀ ਦੇ ਸੰਜੀਵ ਅਰੋੜਾ ਨੇ, ਰਾਜ ਸਭਾ ਮੈਂਬਰ ਨੇ, ਜਿਨ੍ਹਾਂ ਨੂੰ ਚੋਣ ਮੈਦਾਨ ਦੇ ਵਿੱਚ ਉਤਾਰਿਆ ਗਿਆ। ਦੇਖੋ, ਆਮ ਆਦਮੀ ਪਾਰਟੀ ਦੇ ਲਈ ਡੈਫੀਨਿਟਲੀ ਤੁਸੀਂ ਕਹਿ ਸਕਦੇ ਹੋ ਕਿ ਇੱਕ ਬਹੁਤ ਵੱਡੀ ਚੁਣੌਤੀ ਹੈਗੀ ਹੈ ਇਸ ਇਲੈਕਸ਼ਨ ਨੂੰ ਜਿੱਤਣ ਦੀ। ਪੁਆਇੰਟ ਨੰਬਰ 2, ਕਾਂਗਰਸ। ਕਾਂਗਰਸ ਦੇ ਵਿੱਚ ਭਾਰਤ ਭੂਸ਼ਣ ਆਸ਼ੂ ਆਉਂਦੇ ਨੇ। ਇਸ ਪੂਰੇ ਇਲੈਕਸ਼ਨ ਦੇ ਵਿੱਚ ਸਾਨੂੰ ਨਜ਼ਰ ਆਇਆ ਕਿ ਭਾਰਤ ਭੂਸ਼ਣ ਆਸ਼ੂ ਇੱਕ ਕਾਂਗਰਸ ਦੇ ਅੰਦਰ ਹੀ ਧੜੇ ਦੇ ਨੁਮਾਇੰਦਗੀ ਕਰਦੇ ਨਜ਼ਰ ਆਏ ਕਿ ਉਹਨਾਂ ਦੇ ਧੜੇ ਵਾਲੇ ਪਾਸੇ ਕੁਝ ਲੋਕ ਖੜੇ ਹੋਏ ਨੇ, ਦੂਜੇ ਪਾਸੇ ਕਦੇ-ਕਦੇ ਆ ਕੇ ਜ਼ਰੂਰ ਉੱਥੇ ਇਲੈਕਸ਼ਨ ਕੈਂਪੇਨ ਨੂੰ ਭਖਾਉਂਦੇ ਨਜ਼ਰ ਆਏ, ਪਰ ਹਾਂ ਇਹ ਵੀ ਤਸਵੀਰ ਨਜ਼ਰ ਆਈ ਕਿ ਨਹੀਂ, ਉਸ ਤਰੀਕੇ ਨਾਲ ਗੱਲ ਨਹੀਂ ਬਣੀ। ਔਰ ਕੀ ਵਾਕਈ ਹੀ ਜਿਹੜਾ ਡਬਲ ਚੈਲੰਜ ਹੈ ਭਾਰਤ ਭੂਸ਼ਣ ਆਸ਼ੂ ਉਸ ਦੇ ਵਿੱਚ ਜਿੱਤਣ 'ਚ ਕਾਮਯਾਬ ਹੋਣਗੇ? ਸਮਾਂ ਦੱਸੇਗਾ, ਥੋੜੀ ਇੰਤਜ਼ਾਰ ਕਰੋ। ਮੈਨੂੰ ਲੱਗਦਾ ਕਿ 2-3 ਘੰਟਿਆਂ ਦੀ ਗੇਮ ਹੈ, 10 ਤੋਂ 11 ਵਜੇ ਤੱਕ ਉਮੀਦ ਕਰਦੇ ਹਾਂ ਕਿ ਸਾਡੇ ਸਾਹਮਣੇ ਪਿਕਚਰ ਹੋਏਗੀ। ਉਸ ਤੋਂ ਬਾਅਦ ਅਗਲਾ ਜ਼ਿਕਰ ਹੈ ਜੀਵਨ ਗੁਪਤਾ ਦਾ। ਦੇਖੋ, ਜੀਵਨ ਗੁਪਤਾ ਦੇ ਲਈ ਇਲੈਕਸ਼ਨ ਵਾਕਈ ਇੰਪੋਰਟੈਂਟ ਹੈ, ਪਰ ਦੂਜੇ ਪਾਸੇ ਬੀਜੇਪੀ ਦੇ ਲਈ ਬੜੀ ਇੰਪੋਰਟੈਂਟ ਹੈ। ਬੀਜੇਪੀ ਨੇ ਜਿਸ ਤਰੀਕੇ ਨਾਲ ਪੂਰੀ ਕੈਂਪੇਨ ਕੀਤੀ ਹੈ ਔਰ ਅਸੀਂ ਦੇਖਿਆ ਕਿ ਪੂਰੀ ਕੈਂਪੇਨ ਦੇ ਦੌਰਾਨ ਬੀਜੇਪੀ ਦੇ ਵੱਡੇ ਚਿਹਰੇ ਸਾਨੂੰ ਉੱਥੇ ਨਜ਼ਰ ਆਏ। ਵੱਡੇ ਚਿਹਰਿਆਂ ਦੇ ਵਿੱਚ ਮੈਂ ਜ਼ਿਕਰ ਕਰ ਲਵਾਂ ਤਾਂ ਚਾਹੇ ਉਹ ਰਵਨੀਤ ਬਿੱਟੂ ਹੋਣ, ਸੁਨੀਲ ਜਾਖੜ ਹੋਣ, ਔਰ ਉਸ ਤੋਂ ਬਾਅਦ ਰੇਖਾ ਗੁਪਤਾ ਆ ਗਏ, ਦਿੱਲੀ ਦੇ ਸੀਐਮ, ਹਰਿਆਣਾ ਦੇ ਸੀਐਮ ਇੱਥੇ ਨਜ਼ਰ ਆਏ, ਵਿਜੇ ਰੂਪਾਣੀ ਹੁਣ ਦੁਨੀਆ 'ਚ ਨਹੀਂ ਨੇ ਪਰ ਉਹਨਾਂ ਨੇ ਵੀ ਕੈਂਪੇਨ ਸੰਭਾਲੀ ਸੀ। ਤਾਂ ਕੁੱਲ ਮਿਲਾ ਕੇ ਬਹੁਤ ਜ਼ਬਰਦਸਤ ਸਟੇਕ ਦਾਅ ਦੇ ਉੱਤੇ ਹੈਗੇ ਨੇ। ਚੌਥਾ ਨਾਮ ਵੀ ਹੈ ਪਰਉਪਕਾਰ ਸਿੰਘ ਘੁੰਮਣ। ਸ਼੍ਰੋਮਣੀ ਅਕਾਲੀ ਦਲ ਨੇ ਵਾਪਸੀ ਕੀ ਵਾਕਈ ਕਰ ਲਈ ਹੈ ਕਿ ਅਕਾਲੀ ਦਲ ਵਾਪਸੀ ਕਰਨ ਦੇ ਵਿੱਚ ਕਾਮਯਾਬ ਹੋਏਗਾ? ਰਿਵਾਈਵਲ ਅਕਾਲੀ ਦਲ ਦਾ ਕੀ ਲੁਧਿਆਣਾ ਪੱਛਮੀ ਤੋਂ ਸ਼ੁਰੂ ਹੋਣ ਜਾ ਰਿਹਾ ਹੈ? ਸੁਖਬੀਰ ਸਿੰਘ ਬਾਦਲ ਦੀ ਵਾਪਸੀ ਹੋਈ ਹੈ ਇਸ ਇਲੈਕਸ਼ਨ ਤੋਂ ਬਤੌਰ ਪ੍ਰਧਾਨ, ਰਿਜ਼ਾਈਨ, ਸਭ ਕੁਝ 2 ਦਸੰਬਰ ਵਾਲਾ ਫੈਸਲਾ। ਖੈਰ, ਇਸ ਦੇ ਉੱਤੇ ਪੂਰਾ ਦਿਨ ਗੱਲਬਾਤ ਚੱਲਦੀ ਰਹੇਗੀ। ਸ਼ੁਰੂਆਤ ਕਰਦੇ ਹਾਂ ਕੁਝ ਸਾਡੇ ਸਹਿਯੋਗੀ ਸਾਡੇ ਨਾਲ ਜੁੜਨੇ ਸ਼ੁਰੂ ਹੋ ਚੁੱਕੇ ਨੇ ਔਰ ਕੋਸ਼ਿਸ਼ ਕਰਾਂਗੇ ਉਹਨਾਂ ਤੋਂ ਅਪਡੇਟ ਲੈ ਸਕੀਏ, ਲੁਧਿਆਣਾ ਦਾ ਮਾਹੌਲ ਤੁਹਾਨੂੰ ਦਿਖਾ ਸਕੀਏ। 23 ਜੂਨ ਦੀ ਸਵੇਰ ਹੈ, ਗਰਮੀ ਦਾ ਦਿਨ ਹੈ, ਮੌਸਮ ਥੋੜਾ ਜਿਹਾ ਪਿਛਲੇ ਕੁਝ ਦਿਨਾਂ ਦੇ ਵਿੱਚ ਸਾਨੂੰ ਰਾਹਤ ਦੇ ਰਿਹਾ ਹੈ, ਪਰ ਅੱਜ ਦਾ ਦਿਨ ਕਿਸ ਦੇ ਲਈ ਰਾਹਤ ਲੈ ਕੇ ਆਇਆ? ਮੈਂ ਸਿੱਧੇ ਤੌਰ ਤੇ ਕਹਾਂ, ਲੁਧਿਆਣਾ ਵੈਸਟ, ਵੈਸਟ ਜਿਹੜਾ ਹੁੰਦਾ ਉੱਥੇ ਆਪਾਂ ਜਾਣਦੇ ਹਾਂ ਕਿ ਸੂਰਜ ਛਿਪਦਾ ਹੈ, ਪਰ ਅੱਜ ਲੁਧਿਆਣਾ ਵੈਸਟ ਤੋਂ ਕਿਸੇ ਨਾ ਕਿਸੇ ਉਮੀਦਵਾਰ ਦਾ ਸੂਰਜ ਚੜ੍ਹੇਗਾ। ਉਹ ਕਿਸ ਦਾ ਸੂਰਜ ਹੋਏਗਾ, ਉਹ ਪਤਾ ਲੱਗੇਗਾ ਥੋੜੀ ਦੇਰ ਦੇ ਵਿੱਚ, ਇੰਤਜ਼ਾਰ ਕਰਨਾ ਹੋਏਗਾ। ਗੱਡੀ ਨੂੰ ਕੱਪੜਾ ਵੱਜ ਰਿਹਾ ਹੈ ਆਮ ਆਦਮੀ ਪਾਰਟੀ ਦਾ, ਮੈਨੂੰ ਝਾੜੂ ਦਾ ਤੇ ਦੂਜੇ ਪਾਸੇ ਬੀਜੇਪੀ ਨਜ਼ਰ ਆ ਰਹੀ ਹੈ। ਰਜਿੰਦਰ ਅਰੋੜਾ ਸਾਨੂੰ ਨਜ਼ਰ ਆ ਰਹੇ ਨੇ, ਰੋਹਿਤ ਗੌੜ ਨਜ਼ਰ ਆ ਰਹੇ ਨੇ। ਪਹਿਲਾਂ ਥੋੜਾ ਜਿਹਾ ਝੰਡੀਆਂ ਵਾਲੇ ਪਾਸੇ ਚੱਲਦੇ ਹਾਂ। ਲੱਗ ਰਿਹਾ ਕਿ ਬੀਜੇਪੀ ਜਾਂ ਬੀਜੇਪੀ ਦੇ ਦਫ਼ਤਰ ਜਾਂ ਜੀਵਨ ਗੁਪਤਾ ਦੇ ਘਰ ਦੇ ਬਾਹਰ ਇਸ ਸਮੇਂ ਮੌਜੂਦ ਨੇ ਰਜਿੰਦਰ। ਰਜਿੰਦਰ, ਥੋੜਾ ਜਿਹਾ ਦੱਸੋ ਮਾਹੌਲ ਕੀ ਹੈ, ਕਿੱਥੇ ਇਸ ਸਮੇਂ ਤੁਸੀਂ ਮੌਜੂਦ ਹੋ ਰਜਿੰਦਰ?
ਬਿਲਕੁਲ ਗੌਰਵ, ਜਿਸ ਤਰੀਕੇ ਦੇ ਨਾਲ ਤੁਸੀਂ ਦੱਸਿਆ ਕਿ ਅੱਜ ਬਿਲਕੁਲ ਅੱਜ ਜਿਹੜਾ ਸੂਰਜ ਕਿਸ ਦਾ ਛਿਪੇਗਾ ਔਰ ਕਿਸ ਦਾ ਚੜ੍ਹੇਗਾ, ਇਹ ਉਸ ਦੀ ਤਕਦੀਰ ਦਾ ਫੈਸਲਾ ਅੱਜ ਹੋ ਜਾਵੇਗਾ। ਤਾਂ 23 ਤਰੀਕ ਨੂੰ ਜਿਹੜੇ ਰਿਜ਼ਲਟ ਆਣੇ ਸੀ, ਸਵੇਰੇ 8 ਵਜੇ ਤੋਂ ਕਾਊਂਟਿੰਗ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ, 14 ਰਾਊਂਡ ਇਸ ਦੇ ਵਿੱਚ ਹੋਣਗੇ। ਤਾਂ ਇਸ ਨੂੰ ਲੈ ਕੇ ਬੇਸ਼ੱਕ ਦਿਲਾਂ ਦੀਆਂ ਧੜਕਣਾਂ ਉਮੀਦਵਾਰਾਂ ਦੀਆਂ ਤੇਜ਼ ਨੇ, ਕਿਉਂਕਿ 8 ਵਜੇ ਤੋਂ ਬਾਅਦ ਜਿਹੜੀ ਕਾਊਂਟਿੰਗ ਦੀ ਪ੍ਰਕਿਰਿਆ ਸ਼ੁਰੂ ਹੋਵੇਗੀ। ਪਰ ਇਸ ਵਕਤ ਅਸੀਂ ਲੁਧਿਆਣਾ ਦੇ ਭਾਜਪਾ ਉਮੀਦਵਾਰ ਜੀਵਨ ਗੁਪਤਾ ਦੇ ਘਰ ਦੇ ਬਾਹਰ ਮੌਜੂਦ ਹਾਂ, ਜਿੱਥੇ ਜੀਵਨ ਗੁਪਤਾ ਹਾਲ ਹੀ ਦੇ ਵਿੱਚ ਆਪਣੇ ਸਾਥੀਆਂ ਦੇ ਨਾਲ ਕਾਊਂਟਿੰਗ ਸੈਂਟਰ ਵੱਲ ਨੂੰ ਵਧਣਗੇ, ਇਸ ਤੋਂ ਪਹਿਲਾਂ ਨਤਮਸਤਕ ਹੋਣਗੇ। ਤਾਂ ਇਹ ਕਿਹਾ ਜਾ ਸਕਦਾ ਹੈ, ਬੇਸ਼ੱਕ ਦਿਲਾਂ ਦੀਆਂ ਧੜਕਣਾਂ ਤੇਜ਼ ਨੇ, ਪਰ ਕਿਤੇ ਨਾ ਕਿਤੇ ਉਮੀਦਾਂ ਜ਼ਰੂਰ ਨੇ। ਗੱਲਬਾਤ ਕਰਾਂਗੇ। ਗੁਪਤਾ ਜੀ, ਅੱਜ ਕਾਫੀ ਉਮੀਦਾਂ ਨੇ, 20 ਤੋਂ 25 ਦਿਨਾਂ ਦੀ ਤੁਹਾਡੀ ਮਿਹਨਤ ਅੱਜ ਕਿਤੇ ਨਾ ਕਿਤੇ ਕਿਹਾ ਜਾ ਸਕਦਾ EVM ਦੇ ਵਿੱਚ ਬੰਦ ਹੈ।
ਨਹੀਂ, ਨੈਚੁਰਲੀ ਕਿ ਜਿਹੜੇ ਪਿਛਲੇ 15 ਦਿਨ ਤੋਂ ਲਗਾਤਾਰ ਆਪਾਂ ਲੋਕ ਕੰਪੇਨ 'ਚ ਸੀਗੇ ਔਰ ਲੋਕਾਂ 'ਚ ਆਪਣੀ ਗੱਲ ਰੱਖੀ ਹੈ, ਭਾਰਤੀ ਜਨਤਾ ਪਾਰਟੀ ਦਾ ਕੀ ਏਜੰਡਾ ਹੈ, ਸਾਡੀ ਕੀ ਸੋਚ ਹੈ, ਉਹ ਅਸੀਂ ਲੋਕਾਂ ਤੱਕ ਰੱਖੀ ਹੈ।